ਵਾਹਿਗੁਰੂ ਜੀ ਕੀ ਫਤਿਹ। ਬਾਬਲ ਮੇਰਾ ਵੱਡ ਸਮਰੱਥਾ, ਬਾਬਲ ਮੇਰਾ ਵੱਡ ਸਮਰੱਥਾ।
ਜੀ ਸਾਧ ਸੰਗਤ ਜੀ, ਆ ਜਾਓ। ਗਰਮਾ ਗਰਮ ਫੁਲਕਾ, ਗਰਮਾ ਗਰਮ ਮਟਰ ਪਨੀਰ, ਕੜੀ ਪਕੌੜਾ, ਠੰਡੀ ਠੰਡੀ ਲੱਸੀ। ਆ ਜਾਓ ਮੇਰਾ ਵੀਰ, ਆ ਜਾਓ।
ਗਰਮ ਗਰਮਾ ਗਰਮ ਗੁਰੂ ਕਾ ਲੰਗਰ ਛਕ ਕੇ ਜਾਣਾ ਜੀ। ਗੁਰੂ ਕੇ ਲੰਗਰਾਂ ਦੇ ਵਿੱਚ ਜਿੱਥੇ ਰੁਮਾਲੀ ਰੋਟੀ, ਤੰਦੂਰੀ ਰੋਟੀ ਤੇ ਮੱਕੀ ਦੇ ਪ੍ਰਸ਼ਾਦੇ ਅਤੁੱਟ ਵਰਤ ਰਹੇ ਜੀ। ਆ ਜਾਓ ਜੀ, ਆ ਜਾਓ, ਨਰਮਾ ਨਰਮ ਗਰਮਾ ਗਰਮ ਗੁਰੂ ਕਾ ਲੰਗਰ ਛਕ ਕੇ ਜਾਣਾ ਜੀ।
ਪਾਣੀ ਦੀਆਂ ਗਾਗਰਾਂ ਭਰ ਭਰ ਕੇ ਲਿਆਓ ਤੇ ਸਾਡੇ ਸਰੀਰ ਉੱਤੇ ਪਾਓ। ਜਦੋਂ ਸਿੱਖਾਂ ਨੇ ਕਾਰਨ ਪੁੱਛਿਆ ਤੇ ਸਤਿਗੁਰੂ ਜੀ ਕਹਿਣ ਲੱਗੇ ਕਿ ਸਾਡਾ ਸਿੱਖ ਸਾਡੇ ਵੱਲ ਧਿਆਨ ਧਰ ਕੇ, ਸਾਡਾ ਧਿਆਨ ਧਰ ਕੇ ਭੱਠੀ ਵਿੱਚ ਬੈਠਾ ਹੋਇਆ ਹੈ, ਉਹਦਾ ਸਾਰਾ ਸੇਕ ਜਿਹੜਾ ਸਾਨੂੰ ਪਹੁੰਚ ਰਿਹਾ ਹੈ। ਇਤਿਹਾਸ ਕਹਿੰਦਾ ਹੈ, ਬਾਬੇ ਬਿਧੀ ਚੰਦ ਦਾ ਵਾਲ ਵੀ ਵਿੰਗਾ ਨਾ ਹੋਇਆ। ਜਿਹੜੇ ਕਿਸਾਨੇ ਲਿਆਂਦੇ ਸੀ ਕੱਢ ਕੇ ਭੱਠੀ ਚੋਂ, ਮੈਂ ਉਸੇ ਤਰ੍ਹਾਂ ਬਚ ਗਿਆ। ਪਰ ਜਿਹੜਾ ਬਾਬੇ ਬਿਧੀ ਚੰਦ ਦੇ
ਕਿਉਂਕਿ ਜੁੱਤੇ ਬਰਤਨ ਸਾਫ਼ ਕਰਨ ਦੀ ਸੇਵਾ ਸਭ ਤੋਂ ਉੱਤਮ ਮੰਨੀ ਗਈ ਹੈ। ਸਾਧ ਸੰਗਤ ਜੀ, ਜੁੱਤੇ ਬਰਤਨ ਸਾਫ਼ ਹੀ ਨਾ ਹੋਣ ਤਾਂ ਅੱਗੇ ਸੰਗਤਾਂ ਨੂੰ ਦੇਣਾ ਨਹੀਂ ਹੈ।
ਦੀ ਸੇਵਾ ਕੀਤੀ ਦੀ ਸੇਵਾ ਸਫਲ ਕਰੇ ਸਤਿਗੁਰੂ ਜੀ ਔਰ ਗੁਰਸਿੱਖੀ ਜੀਵਨ ਬਖਸ਼ਿਸ਼ ਕਰੇ, ਪਰਿਵਾਰ ਸੁੱਖ ਤੇ ਸ਼ਾਂਤੀ ਆਵੇ ਗੁਣਾਂ ਦੀ ਸਤਿਗੁਰੂ ਜੀ ਕਿਰਪਾ ਕਰੇ।
ਮੇਰਾ ਬਹੁਤ ਕੁਰਬਾਨੀ ਕੀਤਾ ਮਹਾਂਪੁਰਸ਼ਾਂ ਤੁਹਾਡੇ ਤੇ ਤੇ ਗਾਣਾ ਮਾਰੋ ਮੇਰੇ ਵੀਰ, ਤੁਸੀਂ ਸਾਰਾ ਰੱਬ ਨੂੰ ਪਤਾ। ਮੇਰਾ ਨਾਂ ਮੇਰਾ ਨਾਂ ਵਾਹਿਗੁਰੂ, ਮੇਰਾ ਨਾਮ ਦਾ ਸਭ ਆ ਕੋਈ ਮੇਰਾ ਬਾਬਾ ਮੇਰਾ ਵਾਹਿਗੁਰੂ। ਉਹ ਸੇਵਾ ਵਾਲੇ ਸੇਵਾ ਹੋਈ ਤੁਹਾਡੀ। ਮੇਰਾ ਨਾਮ ਨਹੀਂ, ਉਹ ਮੇਰੀ ਭੈਣ ਮੇਰਾ ਨਾਮ ਮੇਰਾ ਨਾਮ ਨਾ ਉਹ ਮੇਰਾ ਮੇਰਾ ਨਾਮ ਮੇਰਾ ਨਾਮ ਮੇਰਾ ਬਾਹੂ ਬਾਬਾ ਮੇਰਾ ਨਾਮ ਮੇਰਾ ਨਾਮ ਵਾਹਿਗੁਰੂ ਆ ਜੀ ਵਾਹਿਗੁਰੂ। ਮੇਰਾ ਨਾਮ ਵਾਹਿਗੁਰੂ ਮੇਰੇ ਨਾਮ ਦਾ ਫੋਟੋ ਮੇਰੇ ਆ ਉਹ ਮੇਰੇ ਬਾਬਾ ਜੀ ਲਾਓ ਦੇਖ ਲਓ ਅੱਗੇ ਅੱਗੇ ਥੋੜਾ। ਸਤਿਨਾਮ ਵਾਹਿਗੁਰੂ, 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 ਸਤਿਨਾਮ।
ਜ਼ੂਮ ਕਰੋ ਜਾਂ ਜ਼ੂਮ ਜ਼ੂਮ ਕਰੋ।
ਗੁਰੂ ਪਿਆਰੇ,
ਸ਼ੁਭ ਨਾ ਕਰ ਸਿਰ ਵੱਜਣ।
ਜੋ ਦਾਨ ਕਰਨਾ ਵਾ ਇਹ ਵੀ ਗੁਰੂ ਦੀ ਕਿਰਪਾ ਦੇ ਨਾਲ ਦਸ ਗੁਣਾ ਦਾਨ, ਜੇ ਦਸ ਰੁਪਏ ਦੇਵਾਂਗੇ ਸੌ ਮਿਲੇਗਾ।
ਉਹ ਦੇਖ, ਵੱਜਣਾ ਹੁਣ ਕੁੜੀ ਨੇ।
ਗੁਰੂ ਪਿਆਰੇ, ਜੇ ਹਜ਼ਾਰ ਦੇਵਾਂਗੇ ਤੇ ਇਹ ਤੋਂ ਵੱਧ, ਦਸ ਗੁਣਾ ਵੱਧ ਨਾਲ ਵਿਆਹ ਵੀ ਮਿਲਦਾ ਵਾ। ਹਾਂ, ਇਹ ਜੇ ਗੁਰੂ ਦੀ ਕਿਰਪਾ ਦੇ ਨਾਲ ਇਹਦੇ ਵਿਆਹ ਨਹੀਂ ਮੁੱਕਦਾ। ਔਰਤ ਬੜਾ ਸਾਡੇ ਬਾਹਰ ਹੀ ਭੈਣ ਜੀ ਇੰਡੀਆ ਦੀ ਸਿਹਤ ਆਏ ਨੇ। ਗੁਰੂ ਮਹਾਰਾਜ ਨੇ ਮਨੋਕਾਮਨਾ ਭਾਵਨਾ ਪੂਰੀ ਕਰੇ, ਬੱਚਿਆਂ ਨੂੰ ਮੁੰਡਿਆਂ ਬਾਲ ਬਖਸ਼ੇ, ਬੱਚਿਆਂ ਨੂੰ ਮਾਤਾ ਪਿਤਾ ਦੇ ਆਗਿਆਕਾਰ ਰੱਖੇ, ਕਿਰਪਾ ਕਰਕੇ ਨਾਮ ਮਰਨ ਦੇ ਰੱਖੇ। ਨਾਨਕ ਨਾਮ ਚੜ੍ਹਦੀ।
ਇਹ ਬੇਨਤੀ, ਆਪਣੇ ਮਾਤਾ ਪਿਤਾ ਦੇ ਆਗਿਆਕਾਰ ਨੇ ਕਾਰੋਬਾਰ ਕਰਿਆ ਕਰੋ। ਮੇਰਾ ਮੋਬਾਈਲ ਨਾ ਫੜ ਕੇ ਉਹ ਵਿਹਲੇ ਟਾਈਮ ਪਾਸ ਕਰਿਆ ਕਰੋ। ਜਦੋਂ ਟਾਈਮ ਵਿਹਲਾ ਹੋਵੇ, ਗੁਰੂ ਘਰ ਦੇ ਵਿੱਚ ਮਹਾਂਪੁਰਸ਼ਾਂ ਦੇ ਸੇਵਾ ਤੇ ਜਾ ਕੇ ਤੇ ਗੁਰੂ ਪਿਆਰੇ, ਇਹ ਜਿਹੜਾ ਜਨਮ ਆ, ਇਹ ਗੁਰੂ ਪਿਆਰੇ ਹੀਰੇ ਜੈਸਾ ਜਨਮ ਆ, ਕੌਡੀ ਬਦਲੇ ਜਾਏ। ਕੌਡੀਆਂ ਦੇ ਭਾਅ ਨਾ ਕੋਈ ਬੁਲਾ ਕਹਿੰਦੇ। ਇਸ ਕਰਕੇ ਜਿਹੜੀ ਆਉਂਦੀ ਆ ਉਹਨੂੰ ਆਉਂਦੇ ਕਹੋ ਹੋਣਾ ਬੜਾ ਫੇਰ ਤੋਂ ਲਾ ਕੇ ਗਲਤ ਨਾਲ ਦੱਸੋ ਸਾਡੇ ਵਾਰੂ ਨਰ ਕਾਇਆਂ ਨੂੰ ਲਾਵੇ, ਨਰ ਕਾਇਆਂ ਦਾ ਖੋਲ ਦੇ ਬੰਦਰਾ ਹਰ ਕਾ ਦਰਸ਼ਨ ਪਾਵੇ। ਉਹ ਖਾਲਾ ਵਾਲਾ ਵੀਰ ਅੱਗੇ ਆਵੇ ਖਾਲਾ ਨਰ ਕਾਇਆਂ ਦਾ ਖੋਲ ਦੇ ਬੰਦਰਾ ਹਰ ਕਾ ਦਰਸ਼ਨ ਪਾਵੇ। ਗੁਰੂ ਪਿਆਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਨੂੰ ਥੋੜਾ ਜਿਹਾ ਫਰਕ ਪਿਆ ਵਾ। ਪੰਜਾਹ ਲੱਖ ਸਾਡੇ ਵੀਰ ਜੀ ਗੁਰੂ ਮਹਾਰਾਜ ਦੇ ਲੰਗਰਾਂ ਦੇ ਸੇ ਬੋਲਦੇ ਨੇ, ਮਹਾਰਾਜ ਮਿਹਰ ਕਰੇ, ਚੜ੍ਹਦੀ ਕਲਾ ਕਰਦੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਰ ਵਰਤਾਵਾਂ ਨੂੰ ਬੇਨਤੀ ਆ ਵੀ ਕੋਈ ਤੇ ਫਰਜੀ ਦਿੱਲੀ ਦਾ ਮਰੀਜ਼ ਆ, ਉਹ ਹਿਸਾਬ ਨਾਲ ਸੌ ਲੱਖ ਬੰਦਾ ਸਾਡੇ ਜਥੇਦਾਰ ਜੀ ਵਾਹਿਗੁਰੂ ਜੀ ਗੁਰੂ ਦੇ ਲੰਗਰਾਂ ਦੀ ਸੇਵਾ ਲਾਉਂਦੇ ਨੇ ਇਮਾਰਤਾਂ ਦੇ ਵਿੱਚ। ਇਹ ਗੁਰੂ ਮਹਾਰਾਜ ਦੀ ਟੋਕਰੀ ਦੇ ਵਿੱਚ ਗੁਰੂ ਪਿਆਰੇ ਜਿਹੜੀਆਂ ਟੋਕਰੀ ਦੇ ਵਿੱਚ ਸੇਵਾ ਪਾਉਣ ਦਾ ਬਣਗੀਆਂ ਨੌ ਮਿੱਤੀ ਬਾਰਾਂ ਸਿੱਧੀ। ਗੁਰੂ ਪਿਆਰੇ, ਇੱਕ ਨੌਜਵਾਨ ਵੀਰਾਂ ਨੂੰ ਵਾਲੀ ਸੰਗਤਾਂ ਤੇ ਬਾਬਾ ਜੀ ਦੀ
ਪਹਿਲਾਂ ਉਹਨਾਂ ਨੂੰ ਪਾਓ ਲਾਲਾ ਜੀ ਦੇ। ਸ੍ਰੀ ਅਕਾਲ।
ਸਰਬਜੀਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਨੂੰ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਅੱਜ ਉਹ ਖੁਸ਼ੀ ਭਰਿਆ ਦਿਨ ਹੈ ਜਿਸ ਦਿਨ ਨੂੰ ਯਾਦ ਕੀਤਾ ਜਾ ਰਿਹਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਆਨੰਦ ਕਾਰਜਾਂ ਨੂੰ, ਵਿਆਹ ਨੂੰ। ਸਮੇਂ ਦੀ ਚਾਲ ਚੱਲਦੀ ਗਈ, ਜਿਵੇਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਪ੍ਰਕਾਸ਼ ਧਾਰਿਆ ਪਟਨਾ ਸਾਹਿਬ ਦੀ ਧਰਤੀ ਤੇ। ਸੱਤ ਸਾਲ ਦੀ ਉਮਰ ਦੇ ਵਿੱਚ ਉਹ ਪਟਨਾ ਸਾਹਿਬ ਤੋਂ ਪੰਜਾਬ ਆ ਗਏ ਸ੍ਰੀ ਅਨੰਦਪੁਰ ਸਾਹਿਬ। ਸ੍ਰੀ ਅਨੰਦਪੁਰ ਸਾਹਿਬ ਜਦੋਂ ਨੌ ਸਾਲ ਦੀ ਉਹਨਾਂ ਦੀ ਉਮਰ ਹੋਈ, ਉਸ ਟਾਈਮ ਆਪਣੇ ਪਿਤਾ ਨੂੰ ਕੁਰਬਾਨੀ ਕਰਨ ਵਾਸਤੇ ਤੋਰ ਦਿੱਤਾ। ਉਸ ਤੋਂ ਬਾਅਦ ਜਦੋਂ ਗਿਆਰਾਂ ਸਾਲ ਦੇ ਹੋਏ, ਉਹਨਾਂ ਦਾ ਆਨੰਦ ਕਾਰਜ ਹੋਇਆ। ਉਹ ਕਿਹੋ ਜਿਹਾ ਸਮਾਂ ਹੋਵੇਗਾ ਜਦੋਂ ਦੋ ਸਾਲ ਪਹਿਲਾਂ ਉਹਨਾਂ ਦੇ ਪਿਤਾ ਦੀ ਕੁਰਬਾਨੀ ਹੋਈ ਹੋਵੇ, ਕਿਹੋ ਜਿਹਾ ਮਾਹੌਲ ਹੋਵੇਗਾ, ਉਸ ਵਿੱਚ ਪਰਿਵਾਰ 'ਚ ਕਿਹੋ ਜਿਹੀਆਂ ਗੱਲਾਂ ਚੱਲਦੀਆਂ ਹੋਣਗੀਆਂ ਜਦੋਂ ਮਾਤਾ ਗੁਜਰ ਕੌਰ ਜੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਆਨੰਦ ਕਾਰਜ ਕਰਨ ਵਾਸਤੇ ਇੱਥੇ ਪਹੁੰਚੇ ਹੋਣਗੇ। ਅੱਜ ਉਸ ਦਿਨ ਨੂੰ ਯਾਦ ਕੀਤਾ ਜਾ ਰਿਹਾ ਹੈ। ਕਾਰ ਸੇਵਾ ਸੰਪਰਦਾਇ ਸ੍ਰੀ ਮਾਨ ਸੰਤ ਬਾਬਾ ਸੇਵਾ ਸਿੰਘ ਜੀ, ਜਿਨ੍ਹਾਂ ਨੇ ਕਿਲ੍ਹਾ ਆਨੰਦਗੜ੍ਹ ਸਾਹਿਬ ਦੀ ਸੇਵਾ ਤੋਂ ਸ਼ੁਰੂ ਕਰਕੇ ਸੈਂਕੜੇ ਗੁਰਦੁਆਰਾ ਸਾਹਿਬ ਬਣਾਏ, ਉਹਨਾਂ ਦੇ ਵਿੱਚ ਇੱਕ ਇਹ ਵੀ ਗੁਰੂ ਕਾ ਲਾਹੌਰ ਦਾ ਵੀ ਹਿੱਸਾ ਬਣਦਾ ਹੈ। ਜੇ ਇਤਿਹਾਸ ਦੀ ਪੜਚੋਲ ਕਰੀਏ, ਪਤਾ ਲੱਗਦਾ ਕਿ ਸ਼੍ਰੀਮਾਨ ਸੰਤ ਬਾਬਾ ਸੇਵਾ ਸਿੰਘ ਜੀ ਉੱਨੀ ਸੌ ਸੱਠ ਇਕਾਹਠ ਤੋਂ ਬਾਅਦ ਇੱਥੇ ਆਣ ਕੇ ਇਸ ਸਥਾਨ ਦੀ ਖੋਜ ਚੱਲ ਰਹੀ ਸੀ, ਹੋਈ ਸੀ, ਤੇ ਫਿਰ ਉਹ ਸੇਵਾਵਾਂ ਸ਼ੁਰੂ ਕੀਤੀਆਂ। ਉਸ ਤੋਂ ਬਾਅਦ ਸੰਗਤਾਂ ਨੇ ਵਿਚਾਰ ਕੀਤੀ ਕਿ ਗੁਰੂ ਗੋਬਿੰਦ ਸਿੰਘ ਦਾ ਮਹਾਰਾਜ ਦਾ ਜਿਹੜਾ ਵਿਆਹ ਦਾ ਦਿਨ ਹੈ ਉਹ ਕਿਹੜਾ ਨਿਸ਼ਚਿਤ ਕੀਤਾ ਜਾਵੇ, ਕਿਉਂਕਿ ਜੇ ਇਤਿਹਾਸ ਨੂੰ ਪੜ੍ਹੀਏ ਤੇ ਵੀਹ ਹਾੜ ਬਣਦਾ ਹੈ। ਪਰ ਮਹਾਰਾਜ ਨੇ ਬਖਸ਼ਿਸ਼ ਕੀਤੀ ਸੰਗਤਾਂ ਦੇ ਵਿੱਚ ਇੱਕ ਇਹੋ ਜਿਹੀ ਛਣਕ ਜਾਗੀ, ਇਹੋ ਜਿਹਾ ਪਿਆਰ ਜਾਗਿਆ, ਉਹਨਾਂ ਨੇ ਬਸੰਤ ਪੰਚਮੀ ਨੂੰ ਮੰਨ ਕੇ ਇਹ ਆਨੰਦ ਕਾਰਜ ਵਿਆਹ ਦਾ ਜਿਹੜਾ ਸਮਾਗਮ ਸੀ ਸ਼ੁਰੂ ਕੀਤਾ, ਜੋ ਕਿ ਨਿਰੰਤਰ ਲਗਾਤਾਰ ਜਾਰੀ ਹੈ। ਇਹ ਰਹਿਮਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੈ, ਕਿਉਂਕਿ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਕੇ ਦਸਵੇਂ ਪਾਤਸ਼ਾਹ ਉਹਨਾਂ ਦੀ ਚਰਚ ਚਰਨ ਛੋਹ ਪ੍ਰਾਪਤ ਧਰਤੀ ਹੈ। ਜਦੋਂ ਮਹਾਰਾਜ ਦੇ ਆਨੰਦ ਕਾਰਜ ਹੋਏ ਹੋਣਗੇ, ਉਸ ਟਾਈਮ ਕਿਹੋ ਜਿਹੀਆਂ ਰੂਹਾਂ ਆਈਆਂ ਹੋਣਗੀਆਂ, ਕਿਹੋ ਜਿਹੇ ਸੰਤ ਮਹਾਂਪੁਰਸ਼ ਵੈਰਾਗੀ ਵੈਰਾਗੀ ਆਏ ਹੋਣਗੇ, ਜਿਨ੍ਹਾਂ ਨੇ ਇੱਥੇ ਆਣ ਕੇ ਉਸ ਟਾਈਮ ਮਹਾਰਾਜ ਦੇ ਵਿਆਹ ਦੇ ਵਿੱਚ ਦਰਸ਼ਨ ਕੀਤੇ ਹੋਣਗੇ, ਉਸ ਟਾਈਮ ਖੁਸ਼ੀਆਂ ਵੰਡੀਆਂ ਹੋਣਗੀਆਂ। ਸੋ ਅੱਜ ਇਹੋ ਜਿਹਾ ਸੁਭਾਗ ਬਣਿਆ ਹੋਇਆ ਕਾਰ ਸੇਵਾ ਸੰਪਰਦਾਇ ਕਿਲ੍ਹਾ ਆਨੰਦਗੜ੍ਹ ਸਾਹਿਬ, ਸੰਤ ਬਾਬਾ ਸੇਵਾ ਸਿੰਘ ਜੀ, ਸੰਤ ਬਾਬਾ ਭਾਗ ਸਿੰਘ ਜੀ, ਸੰਤ ਬਾਬਾ ਲਾਭ ਸਿੰਘ ਜੀ, ਬਾਬਾ ਹਰਭਜਨ ਸਿੰਘ ਜੀ ਭਲਵਾਨ, ਜਿਨ੍ਹਾਂ ਦੀ ਰਹਿਨਮਾਈ ਦੇ ਹੇਠ ਬਹੁਤ ਹੀ ਵੱਡੇ ਗੁਰਦੁਆਰਿਆਂ ਦੀ ਸੇਵਾਵਾਂ ਚੱਲਦੀਆਂ ਰਹੀਆਂ। ਮਹਾਰਾਜ ਨੇ ਜਿੰਨੀ ਆਰਜ਼ੂ ਬਖਸ਼ੀ ਸੀ ਉਹਨੂੰ ਭੋਗਦੇ ਹੋਏ ਉਹ ਚਲੇ ਗਏ। ਉਸ ਤੋਂ ਬਾਅਦ ਸਾਡੇ ਜਥੇ ਦੇ ਮੁਖੀ ਬਾਬਾ ਸੁੱਚਾ ਸਿੰਘ ਜੀ, ਜਿਨ੍ਹਾਂ ਦੀ ਸੁਚੱਜੀ ਅਗਵਾਈ ਦੇ ਵਿੱਚ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਉਹਨਾਂ ਨੂੰ ਨਿਰੰਤਰ ਜਾਰੀ ਰੱਖਿਆ। ਜਿਹੜੀਆਂ ਹੋਰ ਨਵੀਆਂ ਸੇਵਾਵਾਂ ਮਿਲ ਰਹੀਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਉਹ ਕੀਤੀਆਂ ਜਾ ਰਹੀਆਂ ਨੇ। ਇਸੇ ਤਰ੍ਹਾਂ ਹੀ ਇੱਕ ਅਨੰਦਪੁਰ ਸਾਹਿਬ ਨੂੰ ਜਾਣ ਵਾਲਾ ਰਸਤਾ ਜਿਹੜਾ ਅਨੰਦਪੁਰ ਸਾਹਿਬ ਗੜ੍ਹ ਸਿੰਘ ਰੋਡ ਆ, ਉਹਦੀ ਬਹੁਤ ਹਾਲਤ ਖਸਤਾ ਜੀ, ਉਹ ਵੀ ਕਾਰ ਸੇਵਾ ਸੰਪਰਦਾਇ ਕਿਲ੍ਹਾ ਆਨੰਦਗੜ੍ਹ ਸਾਹਿਬ ਸੰਤ ਬਾਬਾ ਸੁੱਚਾ ਸਿੰਘ ਤੇ ਸੰਤ ਬਾਬਾ ਗੁਰਦੇਵ ਸਿੰਘ ਜੀ, ਜਿਵੇਂ ਬਾਬਾ ਮਹਿੰਦਰ ਸਿੰਘ ਜੀ ਯੂਕੇ ਵਾਲੇ, ਸਿੰਘ ਸਾਹਿਬ ਸ੍ਰੀ ਤਖਤ ਸਾਹਿਬ ਕੇਸਗੜ੍ਹ ਸਾਹਿਬ, ਉਹਨਾਂ ਦੇ ਵਿਚਾਰ ਤੋਂ ਬਾਅਦ ਇਹ ਸੇਵਾ ਸ਼ੁਰੂ ਕੀਤੀ ਗਈ, ਉਹ ਨਿਰੰਤਰ ਜਾਰੀ ਹੈ। ਪਿਛਲੇ ਸਾਲ ਸੋਲਾਂ ਫਰਵਰੀ ਨੂੰ ਸੇਵਾ ਆਰੰਭ ਕੀਤੀ ਗਈ ਸੀ। ਉਹ ਸੜਕ ਦਾ ਕੁਝ ਹਿੱਸਾ ਜਿਹੜਾ ਉਹ ਤਿਆਰ ਹੋ ਗਿਆ। ਹੋਲੇ ਮਹੱਲੇ ਤੋਂ ਪਹਿਲਾਂ ਪਹਿਲਾਂ ਲਗਭਗ ਅੱਧੀ ਸੜਕ ਜਿਹੜੀ ਉਹ ਤਿਆਰ ਹੋ ਕੇ ਸੰਗਤਾਂ ਦੇ ਆਉਣ ਜਾਣ ਵਾਸਤੇ ਖੋਲ੍ਹ ਦਿੱਤੀ ਜਾਵੇਗੀ। ਸੋ ਸਾਰੀਆਂ ਸੰਗਤਾਂ ਨੂੰ ਅੱਜ ਦੇ ਦਿਨ ਦੀਆਂ ਲੱਖ ਲੱਖ ਵਧਾਈਆਂ। ਅਸੀਂ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ, ਜਿਹੜੀਆਂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਆਪ ਦੇ ਚੈਨਲ ਰਾਹੀਂ, ਆਪ ਦੇ ਮਾਧਿਅਮ ਰਾਹੀਂ ਸੁਣ ਰਹੀਆਂ ਨੇ, ਉਹਨਾਂ ਨੂੰ ਬੇਨਤੀ ਕਰਾਂਗੇ ਜਿਨ੍ਹਾਂ ਨੇ ਇਸ ਚੱਲ ਰਹੀਆਂ ਸੇਵਾਵਾਂ ਦੇ ਵਿੱਚ ਆਪਣੇ ਯੋਗਦਾਨ ਪਾਇਆ, ਮਹਾਰਾਜ ਉਹਨਾਂ ਨੂੰ ਚੜ੍ਹਦੀਆਂ ਕਲਾ ਕਰਨ, ਉਹਨਾਂ ਦੇ ਪਰਿਵਾਰ ਸੁੱਖ ਸ਼ਾਂਤੀ। ਜਿਹੜੇ ਕਾਰਜ ਚੱਲ ਰਹੇ ਨੇ, ਜਿਨ੍ਹਾਂ ਨੇ ਅਜੇ ਤਾਈਂ ਨਹੀਂ ਸੇਵਾ ਦੇ ਯੋਗਦਾਨ ਪਾਇਆ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਜ਼ਰੂਰ ਯੋਗਦਾਨ ਪਾਉਣ। ਜਿਨ੍ਹਾਂ ਨੂੰ ਮਹਾਰਾਜ ਨੇ ਨਾਮ ਸਿਮਰਨ ਦੀ ਦਾਤ ਬਖਸ਼ੀ ਆ, ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਜਿਹੜਾ ਤੁਸੀਂ ਨਿਤਨੇਮ ਕਰਦੇ ਜੇ, ਉਹਦੇ ਨਾਲ ਇਹ ਚੱਲ ਰਹੀਆਂ ਕਾਰ ਸੇਵਾਵਾਂ ਵਾਸਤੇ ਇੱਕ ਜ਼ਰੂਰ ਪਾਠ ਕਰਕੇ ਅਰਦਾਸ ਕਰਿਓ ਕਿ ਪਾਤਸ਼ਾਹ ਜਿਹੜੀ ਸੇਵਾਵਾਂ ਆਰੰਭ ਕੀਤੀਆਂ ਨੇ ਉਹਨਾਂ ਨੂੰ ਸੰਪੂਰਨ ਆਪਣੀ ਰਹਿਮਤ ਕਰਕੇ ਕਰਾ ਲੈਣਾ। ਮਹਾਂਪੁਰਸ਼ਾਂ ਨੂੰ ਦੇਹ ਅਰੋਗਤਾ, ਤੰਦਰੁਸਤੀ, ਚੜ੍ਹਦੀ ਕਲਾ, ਸਾਰੇ ਜਥੇਬੰਦੀ ਦੇ ਵਿੱਚ ਪਿਆਰ ਇਤਫਾਕ, ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਨਾ, ਸਾਰਿਆਂ ਨੂੰ ਹੋ ਕੱਤਰ ਮਿਲੋ ਪਰ ਭਾਈ ਦੁਬਿਧਾ ਦੂਰ ਕਰੋ ਲਾਏ, ਇਕੱਠੇ ਹੋ ਕੇ ਬੈਠ ਕੇ ਸਾਰੇ ਸਾਨੂੰ ਜੋੜ ਮੇਲੇ ਮਨਾਉਣੇ ਚਾਹੀਦੇ ਨੇ। ਜਿਵੇਂ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ ਇਸੇ ਸਾਲ ਦੇ ਵਿੱਚ ਨਵੰਬਰ ਵਿੱਚ ਆ ਰਿਹਾ, ਉਹਦੀਆਂ ਤਿਆਰੀਆਂ ਆਰੰਭ ਦਿੱਤੀਆਂ ਗਈਆਂ। ਸੰਗਤਾਂ ਨੂੰ ਕਹਾਂ ਬੇਨਤੀ ਕਰਾਂਗੇ ਵੀ ਆਪ ਜੀ ਵੀ ਇਸ ਤਰ੍ਹਾਂ ਕੁੰਭ ਵਿੱਚ ਆਪਣਾ ਯੋਗਦਾਨ ਪਾਓ। ਜਿਵੇਂ ਕਿ ਕੁੰਭ ਦੀ ਗੱਲ ਕਰੀਏ, ਅੱਜ ਬਹੁਤ ਹੀ ਸੰਸਾਰ ਪ੍ਰਸਿੱਧ ਜਿਹੜਾ ਕੁੰਭ ਦਾ ਜੋੜ ਮੇਲਾ ਚੱਲ ਰਿਹਾ ਇਲਾਹਾਬਾਦ ਦੇ ਵਿੱਚ। ਗੁਰੂ ਦਸਵੇਂ ਪਾਤਸ਼ਾਹ ਨੂੰ ਜਦੋਂ ਇੱਥੇ ਬਰਾਤ ਲੈ ਕੇ ਆਏ, ਸਵਾਲ ਕੀਤਾ ਤੇ ਦਸਵੇਂ ਪਾਤਸ਼ਾਹ ਨੇ ਉੱਥੇ ਤਿੰਨ ਬਰਛੇ ਮਾਰ ਕੇ ਗੰਗਾ, ਜਮਨਾ, ਸਰਸਵਤੀ ਪ੍ਰਗਟ ਕੀਤੀ। ਅੱਜ ਕੁੰਭ ਦਾ ਇਤਿਹਾਸ ਜੋ ਮਹੀਨਾ ਚੱਲ ਰਿਹਾ, ਜਿਹੜਾ ਇੱਥੇ ਦਰਸ਼ਨ ਕਰੇਗਾ ਤ੍ਰਿਵੇਣੀ ਸਾਹਿਬ, ਉਹਨਾਂ ਨੂੰ ਕੁੰਭ ਦਾ ਫਲ ਮਿਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਹੈ ਜੀ, ਅਸੀਂ ਸਰਕਾਰ ਹਿਮਾਚਲ ਸਰਕਾਰ ਨੂੰ ਬੇਨਤੀ ਕੀਤੀ ਸੀ ਕਿ ਇਹ ਸੜਕ ਦੀ ਹਾਲਤ ਬਹੁਤ ਖਸਤਾ ਹੈ। ਸਾਨੂੰ ਸਰਕਾਰੀ ਮੀਡੀਆ ਰਾਹੀਂ, ਸਰਕਾਰੀ ਤੰਤਰ ਰਾਹੀਂ ਪਤਾ ਲੱਗਾ ਕਿ ਇਹ ਸੜਕ ਦਾ ਜਿਹੜਾ ਵਾ ਐਗਰੀਮੈਂਟ ਹੋ ਚੁੱਕਾ ਹੈ, ਠੇਕਾ ਦਿੱਤਾ ਜਾ ਚੁੱਕਾ ਹੈ। ਹੋਲੇ ਮਹੱਲੇ ਤੋਂ ਪਹਿਲਾਂ ਸੜਕ ਜਿਹੜੀ ਤਿਆਰ ਹੋ ਗਈ ਜੀ। ਆਪਦੀ ਮੀਡੀਆ ਰਾਹੀਂ ਫਿਰ ਉਹਨਾਂ ਨੂੰ ਬੇਨਤੀ ਕਰਾਂਗੇ ਹਿਮਾਚਲ ਸਰਕਾਰ ਨੂੰ ਵੀ ਇਹ ਸੜਕ ਨੂੰ ਛੇਤੀ ਤੋਂ ਛੇਤੀ ਤਿਆਰ ਕੀਤਾ ਜਾਵੇ, ਕਿ ਜੋ ਕਿ ਸਾਡਾ ਵਿਰਾਸਤੀ ਹੋਲਾ ਮਹੱਲਾ ਬਹੁਤ ਹੀ ਸੰਗਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀਆਂ ਅਨੰਦਪੁਰ ਸਾਹਿਬ ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ, ਖਾਲਸੇ ਦੇ ਨਾਨਕੇ ਜਿਹਨੂੰ ਕਿਹਾ ਜਾਂਦਾ ਗੁਰੂ ਕਾ ਲਾਹੌਰ। ਇੱਕ ਹੋਰ ਆਪ ਜੀ ਨੂੰ ਜਾਣਕਾਰੀ ਦੇਣਾ ਚਾਹੁੰਦੇ ਹਾਂ ਕਿ ਜਦੋਂ ਸਾਡੇ ਪਰੰਪਰਾ ਖਾਲਸਾ ਪੰਥ ਸਾਜਿਆ ਗਿਆ, ਉਸ ਤੋਂ ਬਾਅਦ ਅੱਜ ਵੀ ਜਿਹੜੇ ਪੰਜ ਪਿਆਰੇ ਨੇ ਉਹ ਜਦੋਂ ਸਾਨੂੰ ਰਹਿਤਾਂ ਤੇ ਕੁਰਹਿਤਾਂ ਦੱਸਦੇ ਨੇ, ਉਹਦੇ ਨਾਲ ਚਾਰ ਵਚਨ ਇਹ ਵੀ ਕੀਤੇ ਜਾਂਦੇ ਨੇ ਕਿ ਅੱਜ ਤੋਂ ਬਾਅਦ ਤੁਹਾਡੇ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਨੇ, ਮਾਤਾ ਸਾਹਿਬ ਕੌਰ ਨੇ, ਪਿੰਡ ਤੁਹਾਡਾ ਅਨੰਦਪੁਰ ਸਾਹਿਬ ਆ ਤੇ ਨਾਨਕੇ ਤੁਹਾਡੇ ਗੁਰੂ ਕੇ ਲਾਹੌਰ ਆ, ਇਸ ਕਰਕੇ ਖਾਲਸੇ ਦੇ ਨਾਨਕੇ ਆ। ਇਹਨੂੰ ਸੰਗਤਾਂ ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ। ਅਸੀਂ ਬੇਨਤੀ ਕਰਾਂਗੇ ਆਪ ਦੇ ਮੈਂ ਚੈਨਲ ਰਾਹੀਂ ਕਿ ਹਿਮਾਚਲ ਸਰਕਾਰ ਇਸ ਸੜਕ ਵੱਲ ਵੀ ਖਿਆਲ ਦੇਵੇ, ਜੇ ਨਹੀਂ ਕਰੇਗੀ ਤੇ ਫਿਰ ਸੰਗਤਾਂ ਦੇ ਸਹਿਯੋਗ ਨਾਲ ਅਸੀਂ ਮੋਰਚਾ ਲਾ ਦਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸੁਭਾਗਾ ਦਿਨ ਹੈ। ਅੱਜ ਅੱਜ ਦੇ ਦਿਨ ਸ੍ਰੀ ਗੁਰੂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਧੰਨ ਜਗਤ ਮਾਤਾ ਗੁਜਰ ਕੌਰ ਜੀ, ਉਹਨਾਂ ਦੇ ਲਾਡਲੇ ਪੁੱਤਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਵਿਆਹ ਗੁਰੂ ਕਾ ਲਾਹੌਰ ਮਾਤਾ ਜੀਤ ਕੌਰ ਦੇ ਨਾਲ ਹੋਇਆ। ਇਸ ਦਿਨ ਤੇ ਅੱਜ ਬਹੁਤ ਭਾਰੀ ਮੇਲਾ ਇਸ ਸਥਾਨ ਤੇ ਤ੍ਰਿਵੇਣੀ ਸਾਹਿਬ ਦਾ, ਗੁਰੂ ਸਾਹਿਬ ਦਾ ਜੋ ਤ੍ਰਿਵੇਣੀ ਸਾਹਿਬ ਦਾ ਸਥਾਨ ਬਣਾਇਆ ਗਿਆ, ਤਿੰਨ ਵਰਸੇ ਮਾਰ ਕੇ ਜਮਨਾ ਸਰਸਵਤੀ, ਗੰਗਾ ਜਮਨਾ ਸਰਸਵਤੀ, ਇੱਥੇ ਜੋ ਤ੍ਰਿਵੇਣੀ ਦਾ ਹੈ, ਇਸ ਇਸ਼ਨਾਨ ਇਸ ਤੇ ਅੱਜ ਬਹੁਤ ਸਾਰੀਆਂ ਸੰਗਤਾਂ ਇਸ਼ਨਾਨ ਕਰ ਰਹੀਆਂ ਹਨ ਤੇ ਨਾਲ ਗੁਰਦੁਆਰਾ ਆਨੰਦ ਕਾਰਜ ਸਾਹਿਬ ਵਿਖੇ ਮਾਤਾ ਜੀ ਦਾ ਆਨੰਦ ਕਾਰਜ ਹੋਇਆ, ਉਸ ਸਥਾਨ ਤੇ ਇਸ਼ਨਾਨ ਕਰਕੇ ਆਪਣੇ ਅਰਦਾਸ ਕਰਦੇ ਨੇ, ਮਨੋਕਾਮਨਾ ਪੂਰੀਆਂ ਕਰ ਰਹੀਆਂ ਹਨ। ਜੋ ਵੀ ਇੱਥੇ ਆ ਕੇ ਅਰਦਾਸ ਕਰਦਾ ਹੈ, ਉਹਨਾਂ ਨੂੰ ਜੋ ਮੰਗਦਾ ਹੈ ਉਹ ਮਨੋਕਾਮਨਾ ਪੂਰ ਪੂਰਨ ਹੁੰਦੀ ਹੈ। ਤੇ ਇਸ ਵਾਸਤੇ ਸਾਰੇ ਦੇਸ਼ ਵਿਦੇਸ਼, ਸਾਰਾ ਇਲਾਕਾ, ਸਾਰਾ ਪੰਜਾਬ, ਹਿਮਾਚਲ ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਮਾਤਾ ਗੁਜਰ ਕੌਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹਨ। ਇਹ ਵਾਹ ਸਾਰੀਆਂ ਸੰਗਤਾਂ ਨੂੰ, ਜਿੰਨੀਆਂ ਵੀ ਸੰਗਤਾਂ ਇੱਥੇ ਆਈਆਂ, ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵੱਲ ਤੇ ਸ੍ਰੀ ਮਾਨ ਸੰਤ ਬਾਬਾ ਸੇਵਾ ਸਿੰਘ ਜੀ, ਸੰਤ ਬਾਬਾ ਭਾਗ ਸਿੰਘ ਜੀ, ਸੰਤ ਬਾਬਾ ਲਾਭ ਸਿੰਘ ਜੀ, ਸੰਤ ਬਾਬਾ ਹਰਭਜਨ ਸਿੰਘ ਜੀ ਪ੍ਰਧਾਨ, ਮੌਜੂਦਾ ਮੁਖੀ ਸੰਤ ਬਾਬਾ ਸੁੱਚਾ ਸਿੰਘ ਜੀ ਵੱਲੋਂ ਸਾਰੀਆਂ ਸੰਗਤਾਂ ਨੂੰ, ਜਿੰਨੀਆਂ ਵੀ ਇੱਥੇ ਚੱਲ ਕੇ ਆਈਆਂ, ਸਾਰਿਆਂ ਨੂੰ ਜੀ ਆਇਆਂ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੀਵੀ ਚੈਨਲ ਵਾਲਿਆਂ ਦਾ ਵੀ ਜਿਨ੍ਹਾਂ ਨੇ ਕਵਰੇਜ ਕੀਤੀ ਹੈ, ਉਹਨਾਂ ਦਾ ਵੀ ਬਹੁਤ ਬਹੁਤ ਸਾਰੀਆਂ ਸੰਗਤਾਂ ਵੱਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।